ਕਹਿੰਦੇ ਜੇ ਮਾਲਕ ਤੋਂ ਮੰਗਣਾ ਹੋਵੇ ਤਾਂ ਮੰਗਤੇ ਬਣ ਕੇ ਜਾਈਏ। ਅੱਜ ਅਸੀਂ ਤੁਹਾਨੂੰ ਉਸ ਸਥਾਨ ਤੇ ਲੈ ਕੇ ਚੱਲੇ ਆਂ ਜਿੱਥੇ ਦਰ ਤੇ ਆਇਆਂ ਨੂੰ ਪੁੱਤਰਾਂ ਦੀਆਂ ਦਾਤਾਂ ਤਾਂ ਮਿਲਦੀਆਂ ਹੀ ਆ, ਨਾਲ ਦੀ ਨਾਲ ਸਾਨੂੰ ਉੱਥੇ ਜਾ ਕੇ ਸਮਝ ਆਉਂਦੀ ਆ ਕਿ ਜੇ ਪਰਮਾਤਮਾ ਤੋਂ ਕੁਝ ਮੰਗਣਾ ਹੋਵੇ ਤੇ ਉਹ ਮੰਗਣ ਦਾ ਤਰੀਕਾ ਕੀ ਆ। ਕਿਉਂਕਿ ਬਹੁਤ ਵਾਰ ਆਪਾਂ ਇਹ ਕਹਿ ਦਿੰਦੇ ਆ ਕਿ ਅਸੀਂ ਰੱਬ ਕੋਲੋਂ ਫਲਾਣੀ ਚੀਜ਼ ਮੰਗੀ, ਅਰਦਾਸ ਕੀਤੀ, ਸਾਡੀ ਪੂਰੀ ਨਹੀਂ ਹੋਈ, ਪਰ ਅਸਲ ਦੇ ਵਿੱਚ ਜ਼ਿਆਦਾਤਰ ਲੋਕਾਂ ਨੂੰ ਮੰਗਣਾ ਹੀ ਨਹੀਂ ਆਉਂਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੀ ਨਵੀਂ ਵੀਡੀਓ ਦੇ ਵਿੱਚ। ਤੁਰਦੇ ਤੁਰਦੇ ਅੱਜ ਆਪਾਂ ਜਾ ਰਹੇ ਹਾਂ ਉਸ ਸਥਾਨ ਦੇ ਉੱਤੇ ਜਿੱਥੇ ਮਾਤਾ ਗੰਗਾ ਜੀ ਵਰਦਾਨ ਲੈਣ ਗਏ, ਆਪਣੀ ਇੱਕ ਛੋਟੀ ਜੀ ਗਲਤੀ ਦਾ ਕਰਕੇ ਸ਼ਰਾਪ ਲੈ ਬੈਠੇ। ਕੀ ਹੀ ਉਹ ਵਾਕਿਆ ਸਾਰਾ, ਕਿਹੜਾ ਵਰਦਾਨ ਲੈਣ ਗਏ ਸੀ, ਕਿਹੜੀ ਗਲਤੀ ਕੀਤੀ ਸੀ ਜਿਹਦੇ ਕਰਕੇ ਕਿਹੜਾ ਸ਼ਰਾਪ ਮਿਲਿਆ, ਉਹ ਸਾਰਾ ਕੁਝ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦੱਸਾਂਗੇ। ਸੋ ਬਹੁਤ ਜ਼ਿਆਦਾ ਇੰਟਰਸਟਿੰਗ ਹੋਣ ਵਾਲੀ ਹੈ ਅੱਜ ਦੀ ਵੀਡੀਓ, ਇਸ ਕਰਕੇ ਅਖੀਰ ਤੱਕ ਜੁੜੇ ਰਹੋ ਵੀਡੀਓ ਦੇ ਨਾਲ। ਸਟਾਰਟਿੰਗ ਦੇ ਵਿੱਚ ਹੀ ਲਾਈਕ ਕਰ ਦਿਓ ਔਰ ਸ਼ੇਅਰ ਕਰ ਦਿਓ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ। ਸੋ ਆਪਾਂ ਜ਼ਿਆਦਾ ਲੰਬਾ ਨਹੀਂ ਖਿੱਚਣਾ ਇੰਟਰੋ ਨੂੰ, ਹੁਣ ਆਪਾਂ ਮਿਲਦੇ ਹਾਂ ਸਿੱਧਾ ਗੁਰਦੁਆਰਾ ਸਾਹਿਬ। ਲਓ ਵੀ ਮਿੱਤਰੋ, ਫਾਈਨਲੀ ਪਹੁੰਚ ਗਏ ਆਪਾਂ ਗੁਰਦੁਆਰਾ ਸਾਹਿਬ।
ਗੁਰਦੁਆਰਾ ਸਾਹਿਬ।
ਤੇ ਹੁਣ ਇਧਰੋਂ ਤੁਹਾਨੂੰ ਵਿਖਾਉਂਦੇ ਆ ਫਸਟ ਲੁੱਕ ਗੁਰਦੁਆਰਾ ਸਾਹਿਬ ਦੀ। ਵੇਂਦੇ ਸਾਰ ਦੱਸਿਓ ਕਮੈਂਟ ਦੇ ਵਿੱਚ ਕਿ ਕਿਹੜਾ ਗੁਰਦੁਆਰਾ ਸਾਹਿਬ ਹੈ। ਵੈਸੇ ਅਸੀਂ ਤੁਹਾਨੂੰ ਦੱਸ ਹੀ ਦੇਣਾ ਹੈ ਹੁਣੇ, ਪਰ ਫੇਰ ਵੀ।
ਪਰ ਪਹਿਲਾਂ ਤੁਸੀਂ ਦੱਸਿਓ ਨਾ।
ਹਾਂ, ਪਹਿਲਾਂ ਤੁਸੀਂ ਗੈਸ ਕਰਿਓ, ਤੁਹਾਨੂੰ ਪਛਾਣ ਆਉਂਦੀ ਕਿ ਨਹੀਂ। ਇਹ ਤਾਂ ਆ ਹੀ ਜਾਣੀ ਆ, ਸਾਰਿਆਂ ਨੂੰ ਆ ਜਾਣੀ ਆ। ਲਓ ਜੀ, ਇਹ ਆ ਗਿਆ ਜੀ ਗੁਰਦੁਆਰਾ, ਦੱਸੋ ਕਮੈਂਟ 'ਚ ਕਿਹੜਾ ਹੈ। ਅਜੇ ਆਪਾਂ ਬਾਹਰ ਇੱਧਰ ਚੌਂਕ ਜਿਹੇ ਦੇ ਵਿੱਚ ਹੀ ਆ, ਪਾਰਕਿੰਗ 'ਚੋਂ ਆਏ ਆ। ਅੱਜ ਮੈਂ ਤੇ ਅਰਨੋ ਨੇ ਦੋਵਾਂ ਨੇ ਕੁੜਤੇ ਪਜਾਮੇ ਪਾਏ ਆ।
ਅੱਜ ਤੁਸੀਂ ਦੋਵਾਂ ਨੇ ਸੇਮ ਸੇਮ ਪਾਏ ਆ।
ਹਾਂ,
ਤੇ ਮੈਂ ਵੀ ਸੇਮ ਪਾਉਣਾ ਸੀ, ਮੇਰੇ ਕੋਲ ਹੈ।
ਕਰੋ ਜੀ ਦਰਸ਼ਨ।
ਠੀਕ।
ਇਹ ਹੈ ਜੀ ਗੁਰਦੁਆਰਾ ਸਾਹਿਬ। ਇੱਥੋਂ ਤੁਹਾਨੂੰ ਸਾਹਮਣੇ ਵਿਖਾਉਣਾ, ਇੱਥੋਂ ਅੰਦਾਜ਼ਾ ਲਾਇਓ ਕਿਹੜਾ ਹੈ। ਕਰੋ ਦਰਸ਼ਨ, ਕਿਹੜਾ ਗੁਰਦੁਆਰਾ ਸਾਹਿਬ ਹੈ? ਇਹ ਹੈ ਜੀ ਗੁਰਦੁਆਰਾ ਬੀੜ ਬਾਬਾ ਬੁੱਢਾ ਸਾਹਿਬ। ਜਿਨ੍ਹਾਂ ਨੇ ਗੈਸ ਕੀਤਾ ਆ, ਜਿੱਤ ਗਏ ਤੁਸੀਂ।
ਸੋ ਆਪਾਂ ਪਹੁੰਚ ਗਏ ਹਾਂ ਜੀ ਗੁਰਦੁਆਰਾ ਬੀੜ ਬਾਬਾ ਬੁੱਢਾ ਸਾਹਿਬ।
ਤੇ ਗੱਲ ਸੁਣੋ, ਮੈਂ ਨਾ ਇੱਧਰੋਂ ਇੱਧਰ ਸਾਰੇ ਝੂਲੇ ਲੈ ਲੈਣੇ।
ਹਾਂ ਹਾਂ, ਝੂਲੇ ਲੈਣ ਹੀ ਆਏ ਆਪਾਂ।
ਜੇ ਸਾਰੇ ਜੇ ਤੁਸੀਂ ਨਾ ਲੈ ਕੇ ਦੋਗੇ, ਮੰਮਾ ਕਹਿੰਦੇ ਮੈਂ ਲੈ ਦੂੰਗੀ।
ਹਾਂ,
ਲੈ ਦੋਗੇ? ਹੈ ਪੱਕਾ?
ਆਹੋ ਲੈ ਦਾਂਗੇ। ਸੋ ਚਲੋ ਹੁਣ ਆਪਾਂ ਪਹਿਲਾਂ ਮੱਥਾ ਟੇਕਦੇ ਆਂ, ਫਿਰ ਨਾਲ ਨਾਲ ਹੀ ਤੁਹਾਨੂੰ ਇਤਿਹਾਸ ਦੱਸਾਂਗੇ। ਇਹਨੂੰ ਪਹਿਲਾਂ ਤੁਹਾਨੂੰ ਇਹ ਦੱਸ ਦਿੰਦੇ ਆ ਕਿ ਇਹਨੂੰ ਗੁਰਦੁਆਰਾ ਸਾਹਿਬ ਨੂੰ ਬੀੜ ਬਾਬਾ ਬੁੱਢਾ ਸਾਹਿਬ ਕਿਉਂ ਕਹਿੰਦੇ ਆ, ਕਿਉਂਕਿ ਇਹ ਪੁਰਾਣੇ ਸਮਿਆਂ ਦੇ ਵਿੱਚ ਇਹ ਪੂਰਾ ਜੰਗਲ ਸੀ। ਜਿਸ ਤਰ੍ਹਾਂ ਉਹ ਪੁਰਾਣੀਆਂ ਆਪਣੀਆਂ ਦਾਦੀਆਂ ਨਾਨੀਆਂ ਕਹਾਣੀ ਸੁਣਾਉਣ ਲੱਗਿਆ ਕਹਿੰਦੇ ਨੇ ਫਲਾਣਾ ਜਾੜ ਬੀਆਬਾਨ, ਤੋਂ ਉਸ ਤਰ੍ਹਾਂ ਦਾ ਇਲਾਕਾ ਸੀ ਇਹ, ਜਾੜ ਜੰਗਲ ਸੀ ਸਾਰੀ, ਤੇ ਉਹਨਾਂ ਇਲਾਕਿਆਂ ਨੂੰ ਬੀੜ ਕਹਿੰਦੇ ਹੁੰਦੇ ਸੀ ਇੱਧਰ ਦੀ ਲੋਕਲ ਭਾਸ਼ਾ ਦੇ ਵਿੱਚ, ਮਾਝੇ ਦੇ ਵਿੱਚ ਬੀੜ ਕਹਿੰਦੇ ਆ। ਸੋ ਇਹ ਬੀੜ ਹੀ ਇੱਥੇ ਬਾਬਾ ਬੁੱਢਾ ਜੀ ਜਿਹੜੇ ਆਪਣਾ ਇੱਕ ਕੁਟੀਆ ਟਾਈਪ ਬਣਾ ਕੇ ਉਹਨਾਂ ਨੇ ਇੱਥੇ ਆਪਣਾ ਭਗਤੀ ਭੁਗਤੀ ਕਰਨ ਵਾਸਤੇ ਜੋ ਵੀ ਉਹ ਕਰਦੇ ਹੁੰਦੇ ਸੀ ਇੱਥੇ ਆਪਣੀ ਕੁਟੀਆ ਦੇ ਵਿੱਚ। ਅੱਜ ਦੀ ਤਰੀਕ ਦੇ ਵਿੱਚ ਤੁਸੀਂ ਵੇਖ ਸਕਦੇ ਜੇ ਉਹ ਕੁਟੀਆ ਵਿਸ਼ਾਲ ਗੁਰਦੁਆਰਾ ਸਾਹਿਬ ਦਾ ਰੂਪ ਲੈ ਚੁੱਕੀ ਹੈ। ਇੱਥੇ ਸੰਗਤ ਦੀ ਕੋਈ ਕਮੀ ਨਹੀਂ ਹੈ। ਇੱਥੇ ਜਦੋਂ ਵੀ ਤੁਸੀਂ ਆਓਗੇ ਇੱਥੇ ਤੁਹਾਨੂੰ ਟਰਾਲੀਆਂ ਭਰ ਭਰ ਕੇ ਤੁਰੀਆਂ ਆਉਂਦੀਆਂ ਨਜ਼ਰ ਆਉਣਗੀਆਂ, ਟਰੱਕਾਂ ਤੇ ਟਰਾਲੀਆਂ ਤੇ ਬਹੁਤ ਸੰਗਤ ਆਉਂਦੀ ਇੱਥੇ। ਆ ਇੱਧਰ ਬਾਜ਼ਾਰ ਸਾਰਾ ਆਲਾ ਦੁਆਲਾ ਬਹੁਤ ਵਧੀਆ। ਅੱਛਾ, ਇੱਕ ਚੀਜ਼ ਖਾਸ ਇੱਥੇ ਜਿਹੜੀ ਤੁਸੀਂ ਨੋਟਿਸ ਕਰੋਗੇ ਵੀਡੀਓ ਦੇ ਵਿੱਚ, ਆ ਥੱਲੇ ਵੇਖੋ, ਜਿੰਨੀ ਇੱਥੇ ਸੰਗਤ ਆਉਂਦੀ ਆ ਨਾ ਡੇਲੀ ਦੀ, ਪਰ ਸਾਫ਼ ਸਫਾਈ ਵੇਖ ਲਓ, ਕਿਤੇ ਵੀ ਇੱਕ ਤਿਣਕਾ ਨਹੀਂ ਤੁਹਾਨੂੰ ਨਜ਼ਰ ਆਊਗਾ, ਕੋਈ ਖਲਾਰਾ ਨਹੀਂ, ਕੋਈ ਗੰਦ ਨਹੀਂ, ਕੁਛ ਨਹੀਂ ਨਜ਼ਰ ਆਊਗਾ। ਸਾਫ਼ ਸਫਾਈ ਬਹੁਤ ਆ। ਇੱਧਰ ਲੰਗਰ ਵਾਲਿਆ, ਇਹਦੇ ਵੀ ਦਰਸ਼ਨ ਕਰਾਵਾਂਗੇ ਤੁਹਾਨੂੰ। ਇਹ ਆ ਗਿਆ ਜੀ ਦਰਬਾਰ ਸਾਹਿਬ ਮੇਨ ਗੁਰਦੁਆਰਾ ਸਾਹਿਬ ਦਾ। ਚਲੋ ਹੁਣ ਕਰ ਲਈਏ ਆਪਾਂ, ਚੱਲੀਏ ਅੰਦਰ ਤੇ ਫਿਰ ਨਾਲ ਦੀ ਨਾਲ ਹੀ ਤੁਹਾਨੂੰ ਇਤਿਹਾਸ ਦੱਸਦੇ ਆ। ਲਾਈਕ ਜ਼ਰੂਰ ਕਰ ਦਿਓ ਵੀਡੀਓ ਨੂੰ, ਕਮੈਂਟ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖ ਦਿਆ ਕਰੋ। ਔਰ ਚਲੋ ਬਾਕੀ ਕਰਦੇ ਆ ਨਾਲ ਨਾਲ ਗੱਲਾਂ ਬਾਤਾਂ। ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਨਵੇਂ ਵੀਰ ਭਰਾਵਾਂ ਨੇ, ਸਬਸਕ੍ਰਾਈਬ ਜ਼ਰੂਰ ਕਰ ਲਿਓ।
ਨਾਲੇ ਤੇ ਇਤਿਹਾਸ ਦੱਸਦੇ ਆ, ਨਾਲੇ ਗੱਲਾਂ ਬਾਤਾਂ ਕਰਦੇ ਆ, ਨਾਲੇ ਤੁਹਾਨੂੰ ਦਰਸ਼ਨ ਕਰਾਉਣੇ।
ਹਾਂ, ਨਾਲੇ ਸਾਨੂੰ ਕਮੈਂਟ 'ਚ ਇਹ ਦੱਸਿਓ ਵੀ ਤੁਸੀਂ ਇੱਥੇ ਕਦੀ ਆਏ ਜਾਂ ਨਹੀਂ ਆਏ, ਜਾਂ ਲਾਸਟ ਟਾਈਮ ਤੁਸੀਂ ਕਦੋਂ ਆਏ ਸੀ ਇੱਥੇ। ਚਲੋ ਹੁਣ ਚੱਲਦੇ ਆਪਾਂ ਅੰਦਰ। ਆ ਇੱਧਰੋਂ ਪ੍ਰਸ਼ਾਦ ਜੇ ਤੁਸੀਂ ਲੈਣਾ ਹੋਵੇ ਪ੍ਰਸ਼ਾਦ ਕਰਾ ਸਕਦੇ। ਕਿਆ ਬਾਤ।
ਦੇਖ ਕਰਵਾ ਲਈਏ।
ਚਲੋ
ਕੱਲ ਖੇਡਣ ਦਾ ਸਾਡੇ ਝੂਲਿਆਂ ਵਾਲੀ ਸਾਈਡ ਕੁੱਤਾ ਆ ਗਿਆ।
ਉਹ ਪਾਗਲ ਕੁੱਤਾ ਸੀ, ਉਹਨੇ ਮੈਨੂੰ ਰਵਾਈ ਦਿੱਤਾ, ਮੇਰੇ ਪਿੱਛੇ ਹੀ ਪੈ ਗਿਆ।
ਹੋਰ ਖੇਡਿਆ ਕਰ, ਤੈਨੂੰ ਕਿਹਾ ਨਾ ਉੱਧਰ ਨਾ ਜਾਇਆ ਕਰ, ਕੁੱਤੇ ਹੁੰਦੇ ਉੱਥੇ। ਅਮਨ ਗਈ ਹੁਣ ਦੇਖ ਕਰਾਉਣ ਵਾਸਤੇ, ਮਾਤਾ ਵੀ ਨਾਲ, ਅੱਜ ਸਾਡੇ ਮਾਤਾ ਜੀ ਵੀ ਨਾਲ ਆਏ ਨੇ, ਮੇਰੀ ਸਾਸੂ ਮਾਂ। ਸੰਗਤਾਂ ਦਾ ਇੱਥੇ ਇੱਕ ਕਿਸਮ ਨਾਲ ਹੜ੍ਹ ਹੀ ਆਉਂਦਾ ਰਹਿੰਦਾ। ਇਸ ਟਾਈਮ ਦੇ ਉੱਤੇ ਮੇਰੇ ਖਿਆਲ ਨਾਲ ਸਭ ਤੋਂ ਘੱਟ ਸੰਗਤ ਹੈ ਜਿਹੜੀ ਇਸ ਟਾਈਮ ਦੇ ਉੱਤੇ ਇੱਥੇ ਆਉਂਦੇ ਨੇ, ਤੇ ਇਸ ਤੋਂ ਵੱਧ ਹੀ ਹੁੰਦੀ ਹੈ ਹਰ ਵੇਲੇ। ਚਲੋ ਦੋਸਤੋ, ਹੁਣ ਆਪਾਂ ਅੰਦਰ ਮੱਥਾ ਟੇਕ ਆਈਏ ਗੁਰੂ ਮਹਾਰਾਜ ਨੂੰ। ਨਾਲ ਦੇ ਨਾਲ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ ਕਿ ਇਹ ਜਿਹੜੀ ਪੂਰੀ ਜਿਹੜੀ ਇਹ ਹੈਗੀ ਹੈ ਨਾ ਜਗ੍ਹਾ ਗੁਰਦੁਆਰਾ ਸਾਹਿਬ ਦੀ ਵੀ, ਤੇ ਨਾਲ ਨਾਲ ਜੋ ਵੀ ਜ਼ਮੀਨ ਜਾਇਦਾਦ ਜਿੰਨੀ ਵੀ ਪੈਲੀ, ਮਤਲਬ ਇਹ ਸਾਰੀ ਜਿਹੜੀ ਆ ਇਹ ਗੁਰੂ ਅਮਰਦਾਸ ਜੀ ਦੇ ਵੇਲੇ ਦੇ ਉੱਤੇ ਜਿਹੜਾ ਬਾਦਸ਼ਾਹ ਅਕਬਰ ਸੀ ਉਹਨੇ ਭੇਂਟ ਕੀਤੀ ਸੀ। ਕਿਉਂਕਿ ਬਾਦਸ਼ਾਹ ਅਕਬਰ ਜਦੋਂ ਗੁਰੂ ਘਰ ਪਹੁੰਚਿਆ ਤਾਂ ਉਹਨੇ ਗੁਰੂ ਅਮਰਦਾਸ ਜੀ ਦੇ ਦਰਸ਼ਨ ਕੀਤੇ ਤੇ ਮਤਲਬ ਆਪਣੇ ਸਿੱਖਾਂ ਦੀ ਇੱਕ ਫਿਲਾਸਫੀ ਤੋਂ ਇੰਨਾ ਪ੍ਰਭਾਵਿਤ ਹੋਇਆ ਕਿ ਉਹਨੇ ਭੇਟ ਕੀਤੀ ਹੈ ਸਾਰੀ ਜਿਹੜੀ ਜ਼ਮੀਨ ਹੈ ਝਬਾਲ ਤੇ ਇਹਦੇ ਨਾਲ ਦੇ ਜਿਹੜੇ ਪਿੰਡ ਸੀ, ਇਹ ਸਾਰੀ ਜਿਹੜੀ ਜ਼ਮੀਨ ਸੀ ਇਹ ਗੁਰੂ ਘਰ ਨੂੰ ਭੇਂਟ ਕਰ ਦਿੱਤੀ ਉਹਨਾਂ ਨੇ। ਸੋ ਉਸੇ ਜ਼ਮੀਨ ਦੇ ਵਿੱਚ ਗੁਰਦੁਆਰਾ ਸਾਹਿਬ ਬਣਿਆ। ਹੁਣ ਇਹਦਾ ਨਾਮ ਬੀੜ ਬਾਬਾ ਬੁੱਢਾ ਸਾਹਿਬ ਕਿਉਂ ਪਿਆ ਉਹ ਵੀ ਤੁਹਾਨੂੰ ਦੱਸਦਾ ਹਾਂ, ਪਰ ਪਹਿਲਾਂ ਆਪਾਂ ਮੱਥਾ ਟੇਕ ਲਈਏ, ਦਰਸ਼ਨ ਕਰ ਲਈਏ ਗੁਰੂ ਸਾਹਿਬ ਦੇ। ਕਰੋ ਜੀ ਦਰਸ਼ਨ। ਵਾਹ ਖਾਲਸਾ ਜੀ, ਦਰਸ਼ਨ ਕਰੋ ਤੇ gurbani ਸਰਵਣ ਕਰੋ। ਗੱਲਾਂ ਬਾਤਾਂ ਆਪਾਂ ਬਾਹਰ ਜਾ ਕੇ ਕਰਦੇ ਹਾਂ।
ਲਓ ਜੀ, ਆ ਬੈਕ ਸਾਈਡ ਤੋਂ ਗੁਰਦੁਆਰਾ ਸਾਹਿਬ। ਵੈਸੇ ਤਾਂ ਮੈਨੂੰ ਲੱਗਦਾ ਇੱਧਰਲਾ ਦਰਵਾਜ਼ਾ ਹੁੰਦਾ ਨਾ ਜਿੱਧਰੋਂ ਬਾਹਰ ਨਿਕਲਦੇ, ਇੱਧਰ ਦੀ ਵੈਸੇ ਬਾਹਰ ਨਿਕਲਦੇ ਹੁੰਦੇ ਸੀ ਨਾ,
ਹਾਂਜੀ, ਇੱਥੇ ਫਿਰ ਅੰਦਰ ਨਹੀਂ
ਪਰ ਇਹ ਬੰਦ ਆ ਹੁਣ, ਇੱਧਰ ਦੇ ਨਹੀਂ। ਆ ਜੀ ਬੋਰਡ ਲਾਇਆ ਜੇ ਬੰਸਵਾਲੀ ਬਾਬਾ ਬੁੱਢਾ ਜੀ। ਬਾਬਾ ਜੀ ਦੇ ਪਿਤਾ ਦਾ ਨਾਮ ਸੀ ਬਾਬਾ ਸੁੱਗਾ ਸਿੰਘ ਰੰਧਾਵਾ ਜੀ। ਬਾਬਾ ਸੁੱਗਾ ਜੀ ਰੰਧਾਵਾ, ਕਿਉਂਕਿ ਮੇਰੇ ਖਿਆਲ ਨਾਲ ਉਦੋਂ ਅਜੇ ਸਿੰਘ ਨਹੀਂ ਸੀ ਸੱਜੇ। ਬਾਬਾ ਬੁੱਢਾ ਜੀ ਦੇ ਪਿਤਾ ਦਾ ਨਾਮ ਸੁੱਗਾ ਜੀ ਰੰਧਾਵਾ, ਮਾਤਾ ਗੌਰਾ ਜੀ। ਉਹਨਾਂ ਤੋਂ ਬਾਅਦ ਫਿਰ ਹੋਏ ਭਾਈ ਬੂੜਾ ਜੀ, ਜੇ ਬਾਬਾ ਬੁੱਢਾ ਜੀ ਦਾ ਜਿਹੜਾ ਨਾਮ ਸੀ ਬੂੜਾ ਜੀ ਸੀ। ਉਹਨਾਂ ਦੇ ਅੱਗੇ ਹੋਏ ਜੀ ਭਾਈ ਭਿਖਾਰੀ ਜੀ, ਭਾਈ ਸੁਧਾਰੀ ਜੀ, ਭਾਈ ਮਹਿਮੂ ਜੀ, ਭਾਈ ਭਾਨਾ ਜੀ। ਉਸ ਤੋਂ ਅੱਗੇ ਭਾਈ ਭਾਨਾ ਜੀ ਜਿਹੜੇ ਸੀ, ਉਹਨਾਂ ਦੇ ਅੱਗੇ ਹੋਏ ਭਾਈ ਜਲਾਲ ਜੀ, ਭਾਈ ਸਰਵਣ ਜੀ, ਭਾਈ ਦਾਸੂ ਜੀ। ਭਾਈ ਸਰਵਣ ਜੀ ਤੋਂ ਅੱਗੇ ਹੋਏ ਭਾਈ ਝੰਡਾ ਜੀ। ਅੱਠਵੀਂ ਪਾਤਸ਼ਾਹੀ ਜੀ ਨੂੰ ਤਿਲਕ ਲਾਇਆ ਸੀ ਇਹਨਾਂ ਨੇ, ਭਾਈ ਝੰਡਾ ਜੀ ਨੇ। ਉਹਨਾਂ ਤੋਂ ਅਗਲੇ ਬੰਨੇ ਹੋਏ ਭਾਈ ਗੁਰਦਿੱਤਾ ਜੀ, ਇਹਨਾਂ ਨੇ ਨੌਵੇਂ ਪਾਤਸ਼ਾਹੀ ਨੂੰ ਤਿਲਕ ਲਾਇਆ ਸੀ। ਅਤੇ ਦੂਜੇ ਹੋਏ ਸੀ ਭਾਈ ਹਰਦਿੱਤਾ ਜੀ। ਉਸ ਤੋਂ ਬਾਅਦ ਹੋਏ ਬੀਬੀ ਲక్ష్ਮੀ ਜੀ ਬਾਬਾ ਗੁਰਦਿੱਤਾ ਜੀ ਦੇ ਅੱਗੋਂ, ਅਤੇ ਦੂਸਰੇ ਭਾਈ ਰਾਮ ਕੋਇਰ ਜੀ, ਜਿਹੜੇ ਕਿ ਬਾਅਦ ਦੇ ਵਿੱਚ ਬਾਬਾ ਗੁਰਬਖਸ਼ ਸਿੰਘ ਜੀ ਸਿੰਘ ਸੱਜ ਗਏ ਸੀ। ਬਾਬਾ ਗੁਰਬਖਸ਼ ਸਿੰਘ ਜੀ ਤੋਂ ਅੱਗੇ ਫਿਰ ਬੀਬੀ ਸੁੱਖਾਂ ਜੀ, ਬੀਬੀ ਧਰਮੋ ਜੀ, ਭਾਈ ਮੋਹਰ ਸਿੰਘ ਜੀ, ਭਾਈ ਕ੍ਰਿਸ਼ਨ ਕੰਵਰ ਜੀ ਅਤੇ ਭਾਈ ਅਨੂਪ ਸਿੰਘ ਜੀ। ਅਤੇ ਇਹ ਪੀੜ੍ਹੀ ਅੱਗੇ ਚੱਲਦੀ ਰਹੀ।
ਪੂਰਾ ਲਿਖਿਆ ਸਾਰਾ।
ਹਾਂ, ਇਹ ਬਾਬਾ ਬੁੱਢਾ ਜੀ ਦੀ ਬੰਸ ਵਾਲੀ, ਹਾਂ, ਇਹ ਪੂਰੀ ਲਿਖੀ ਹੈ।
ਬਾਬਾ ਬੁੱਢਾ ਜੀ ਦੇ ਬਾਰੇ।
ਆ ਬੈਕ ਸਾਈਡ ਦੇ ਉੱਤੇ ਆ ਡਿਉੜੀ ਟਾਈਪ ਬਣੀ ਹੈ।
ਇੱਥੇ ਮੈਨੂੰ ਲੱਗਦਾ ਜਿਹੜੇ ਪਾਠ ਕਰਾਉਂਦੇ ਆ।
ਹਾਂ, 10 ਫੱਗਣ 21 ਫਰਵਰੀ। ਅੱਛਾ, ਇਹ ਉਹ ਇੱਥੇ ਉਹ ਵੀ ਜਾਣਕਾਰੀ ਦਿੰਦੇ ਆ ਕਿ ਅੱਜ ਦੇ ਦਿਨ ਕੀ ਸੀ। ਅੱਜ ਸਾਕਾ ਨਨਕਾਣਾ ਸਾਹਿਬ ਜਿਹੜਾ ਹੈਗਾ ਸੀ 21 ਫਰਵਰੀ ਨੂੰ ਪਾਕਿਸਤਾਨ 'ਚ। ਆ ਦੋਸਤੋ, ਗੁਰਦੁਆਰਾ ਸਾਹਿਬ ਦੇ ਨਾ ਬਿਲਕੁਲ ਬੈਕ ਸਾਈਡ ਦੇ ਉੱਤੇ ਮੈਂ ਤੁਹਾਨੂੰ ਵਿਖਾਉਣਾ ਆ, ਬੜੀ ਵਧੀਆ ਇੱਕ ਛੋਟੀ ਜਿਹੀ ਪਾਰਕ ਬਣਾਈ ਆ। ਇੱਥੇ ਨਾਲ ਕਮਰੇ ਬਣੇ ਆ ਜਿੱਥੇ ਪਾਠ ਬੁੱਕ ਕਰਵਾ ਕੇ ਅਖੰਡ ਪਾਠ ਸਾਹਿਬ ਜਿਹੜੇ ਉਹ ਚੱਲਦੇ ਆ। ਜਿਸ ਤਰ੍ਹਾਂ ਕਿਸੇ ਨੇ ਸੁੱਖਿਆ ਹੁੰਦਾ ਨਾ ਕਿ ਬਾਬਾ ਬੁੱਢਾ ਸਾਹਿਬ ਜਾ ਕੇ ਅਖੰਡ ਪਾਠ ਕਰਾਉਣਾ, ਤਾਂ ਫਿਰ ਇੱਥੇ ਅਖੰਡ ਪਾਠ ਧਰੇ ਜਾਂਦੇ ਆ।
ਤੇ ਜਿਹੜੇ ਉਹ ਪਰਿਵਾਰ ਆ ਉਹਨਾਂ ਦੇ ਬਹਿਣ ਖਲੋਣ ਵਾਸਤੇ ਜਾਂ ਜਿਹੜੇ ਪਾਠੀ ਸਿੰਘ ਆ ਉਹਨਾਂ ਦੇ ਬਹਿਣ ਖਲੋਣ ਵਾਸਤੇ ਪਾਰਕ ਬਣਾਈ ਆ, ਬਹੁਤ ਸੋਹਣੀ। ਬੜੇ ਵਧੀਆ ਫੁੱਲ ਫੁੱਲ ਲਾਏ ਆ, ਵਿੱਚ ਫੁਹਾਰਾ ਲਾਇਆ। ਇੱਥੋਂ ਵੇਖੋ, ਬਹੁਤ ਸੋਹਣਾ ਗੁਰਦੁਆਰਾ। ਚਲੋ ਹੁਣ ਪਰਲੇ ਬੰਨੇ ਤੁਹਾਨੂੰ ਸਰੋਵਰ ਦੇ ਦਰਸ਼ਨ ਕਰਾਉਣੇ ਜਾ ਕੇ। ਆਹ ਆ ਜੀ ਸਰੋਵਰ, ਵਾਹਵਾ ਵੱਡਾ ਸਰੋਵਰ ਆ। ਇੱਥੇ ਬਦਾਮਾਂ ਦੇ ਰੁੱਖ ਵੀ ਹੁੰਦੇ ਸੀ। ਮੇਰੀ ਉਂਗਲ ਖਾ ਗਈ। ਮੇਰੀ ਉਂਗਲ ਖਾ ਗਈ। ਆਏ
ਅਰਨਬ ਨਹੀਂ ਆਉਣਾ ਉਹਨਾਂ ਨੇ, ਚੱਲ ਪੁੱਤ।
ਪਾਪਾ, ਤੁਸੀਂ ਉਹਨਾਂ ਨੂੰ ਕਨਫਿਊਜ਼ ਕਰਕੇ ਰੱਖੋ।
ਐਨ ਮੇਰੇ ਵੱਲ ਮੂੰਹ ਕਰ। ਉਹ ਥੱਲੜੀ ਪੌੜੀ ਤੇ ਹੋ, ਮੈਂ ਫੜਿਆ ਤੈਨੂੰ ਥੱਲੜੀ ਤੇ। ਹਾਂ ਹਾਂ, ਚੱਲ ਚੁੱਭੀ ਮਾਰ, ਚੁੱਭੀ ਮਾਰ, ਛੇਤੀ ਕਰ ਹੁਣ, ਛੇਤੀ। ਚੁੱਭੀ ਮਾਰ।
ਰੱਖੋ ਰੱਖੋ।
ਆਏ ਮੇਰੇ ਲਾਗੇ ਆਣ ਕੇ ਬਹਿੰਦੀਆਂ ਕਿੰਨੀਆਂ।
ਚੱਲ ਇੱਥੇ ਬਹਿ ਕੇ ਟੁੱਬੇ ਮਾਰਨਾ ਦੋ ਤਿੰਨ।
ਇੱਕ, ਦੋ।
ਆ ਵੇਖੋ, ਇਦਾਂ ਲੱਗੇ ਰਹਿੰਦੇ ਆ ਸੇਵਾਦਾਰ, ਸੰਗਤਾਂ, ਸੇਵਾਦਾਰ ਸਾਰੇ।
ਤਾਂ ਹੀ ਇੰਨੀ ਜ਼ਿਆਦਾ ਸਫਾਈ ਰਹਿੰਦੀ ਹੈ।
ਗੁਰਦੁਆਰਿਆਂ ਦੇ ਵਿੱਚ ਨਾ ਸ਼ਾਂਤੀ ਬੜੀ ਮਿਲਦੀ ਹੈ। ਹਾਂ, ਕਿੱਡਾ ਖੂਬਸੂਰਤ ਦ੍ਰਿਸ਼ ਹੈ। ਚਲੋ ਹੁਣ ਕਿਹਨ ਜਾਣਾ,
ਹਾਂਜੀ,
ਕਿਹਨ ਜਾਣਾ ਹੁਣ?
ਹੁਣ ਜਾਣਾ ਆਪਾਂ ਪ੍ਰਸ਼ਾਦ ਲਈਏ।
ਪਾਪਾ ਜੀ, ਚੌਪਈ ਸਾਹਿਬ ਦਾ ਪਾਠ ਕੋਈ ਨਹੀਂ, ਮੈਂ ਤਾਂ ਖਾਣਾ ਵੀ ਨਹੀਂ।
ਆ ਗਿਆ ਜੀ ਇੱਧਰ, ਜਿਸ ਤਰ੍ਹਾਂ ਬਣਿਆ ਨਾ, ਜਿੱਥੋਂ ਪ੍ਰਸ਼ਾਦ ਕਰਾਉਂਦੇ ਆ, ਉਸ ਤਰ੍ਹਾਂ ਹੀ ਇੱਧਰਲੇ ਬੰਨੇ ਬਣਿਆ। ਇਹ ਪਹਿਲਾਂ ਇੱਥੇ ਹੁੰਦਾ ਸੀ ਇਸ ਜਗ੍ਹਾ ਦੇ ਉੱਤੇ, ਹੁਣ ਇਹਨਾਂ ਨੇ ਇੱਧਰ ਕਰਤਾ। ਆ ਉੱਪਰ ਬੋਰਡ ਵੀ ਲੱਗਾ ਮਿੱਸੇ ਪ੍ਰਸ਼ਾਦੇ। ਹੁਣ ਪਹਿਲਾਂ ਮਿੱਸੇ ਪ੍ਰਸ਼ਾਦੇ ਲੈਨੇ ਆ, ਫੇਰ ਤੁਹਾਨੂੰ ਦੱਸਦੇ ਆ ਵੀ ਮਿੱਸੇ ਪ੍ਰਸ਼ਾਦਿਆਂ ਦਾ ਇੱਥੇ ਕੀ ਹੈਗਾ ਸਾਰਾ ਇਤਿਹਾਸ।
ਉਧਰ ਅਰਦਾਸ ਪਾਉਂਦੇ।
ਤੇ ਨਾਲ ਹੀ ਤੁਹਾਨੂੰ ਇਹ ਵੀ ਦੱਸਦੇ ਆ ਵੀ ਮਾਤਾ ਗੰਗਾ ਜੀ ਕਿਹੜੀ ਗਲਤੀ ਦਾ ਕਰਕੇ ਉਹਨਾਂ ਨੂੰ ਸ਼ਰਾਪ ਮਿਲਿਆ ਸੀ ਤੇ ਕੀ ਸ਼ਰਾਪ ਮਿਲਿਆ ਸੀ, ਉਹ ਸਾਰਾ ਕੁਝ ਦੱਸਦੇ ਆ। ਹੁਣ ਆਪਾਂ ਪਹਿਲਾਂ ਮਿੱਸੇ ਪ੍ਰਸ਼ਾਦੇ ਲੈ ਲਈਏ। ਵਾਹ, ਮੈਨੂੰ ਗੰਢਾ ਨਹੀਂ ਮਿਲਿਆ, ਗੰਢਾ ਅਮਨ ਨੂੰ ਮਿਲਿਆ।
ਉਹ ਤੁਸੀਂ ਲੈ ਲਿਓ, ਮੈਂ ਨਹੀਂ ਖਾਣਾ।
ਖਾਈ ਤਾਂ ਪੁੱਤ, ਇਹ ਵੀ ਪ੍ਰਸ਼ਾਦ ਹੁੰਦਾ ਵਾ।
ਲਓ ਜੀ, ਆ ਮਿਲ ਗਏ ਜੀ ਮਿੱਸੇ ਪ੍ਰਸ਼ਾਦੇ।
ਮੰਮਾ ਨੂੰ ਗੰਢਾ ਮਿਲਿਆ।
ਮੈਨੂੰ ਕੱਲਾ ਪ੍ਰਸ਼ਾਦਾ ਮਿਲਿਆ, ਅਮਨ ਨੂੰ ਗੰਢਾ ਵੀ ਮਿਲਿਆ। ਤੈਨੂੰ ਕੀ ਮਿਲਿਆ?
ਪ੍ਰਸ਼ਾਦਾ।
ਹਾਂ।
ਮਾਤਾ ਨੂੰ ਵੀ ਪ੍ਰਸ਼ਾਦਾ ਮਿਲਿਆ ਅਗਲਾ।
ਸਾਨੂੰ ਤਾਂ ਸ਼ੇਅਰ ਕਰਾਉਣਗੇ ਹੀ।
ਕਿੱਦਾਂ?
ਕਿੱਦਾਂ ਭਾ?
ਕਿੱਦਾਂ ਭਾ?
ਚਲੋ ਹੁਣ ਛਕੋ ਪ੍ਰਸ਼ਾਦਾ ਤੇ ਨਾਲ ਨਾਲ ਤੁਹਾਨੂੰ ਦੱਸਦੇ ਆ ਸਾਰੀ ਗੱਲਬਾਤ, ਹਨਾ। ਆ ਪ੍ਰਸ਼ਾਦਾ ਫੜੋ। ਪਹਿਲਾਂ ਤੁਹਾਨੂੰ ਮੈਂ ਦੱਸਦਾ ਵੀ ਇਹ ਗੰਢਾ ਬਾਬੇ ਬੁੱਢੇ ਨੇ ਕਿਸ ਤਰ੍ਹਾਂ ਭੰਨਿਆ ਸੀ। ਐ ਗੋਡੇ ਤੇ ਰੱਖ ਕੇ ਤੇ ਐ ਮੁੱਕੀ ਮਾਰ ਕੇ, ਇੰਜ ਮੁੱਕੀ ਮਾਰ ਕੇ ਬਾਬੇ ਬੁੱਢੇ ਨੇ ਗੋਡੇ ਤੇ ਰੱਖ ਕੇ ਗੰਢਾ ਭੰਨਿਆ ਸੀ।
ਭੱਜ ਗਿਆ ਵਧੀਆ।
ਹਾਂ,
ਹਾਂ।
ਹੁਣ ਇਹ ਜਦੋਂ ਭੰਨਿਆ ਸੀ, ਉਰ ਤੋਂ ਪਿੱਛੇ ਚੱਲਦੇ ਆ, ਸਟੋਰੀ ਜਿਹੜੀ ਆ ਉਹ ਪਿੱਛੋਂ ਸ਼ੁਰੂ ਹੁੰਦੀ ਆ।
ਇਨਸਾਨਾਂ ਵਿੱਚ ਕਿੰਨੀ ਤਾਕਤ ਹੈ।
ਤੁਹਾਨੂੰ ਅੱਗੇ ਦੱਸਤਾ ਸੀ ਕਿ ਇਹ ਜਿਹੜੀ ਸਾਰੀ ਜਗ੍ਹਾ ਆ ਗੁਰੂ ਅਮਰਦਾਸ ਜੀ ਦੇ ਵੇਲੇ ਦੇ ਉੱਤੇ ਅਕਬਰ ਬਾਦਸ਼ਾਹ ਨੇ ਭੇਂਟ ਕੀਤੀ ਸੀ ਗੁਰੂ ਘਰ ਨੂੰ। ਇਹ ਸਾਰੀ ਜਿਹੜੀ ਜਗ੍ਹਾ ਆ ਝਬਾਲ ਦੇ ਨਾਲ ਨਾਲ ਦੇ ਜਿਹੜੇ ਪਿੰਡ ਗੁਰੂ ਅਮਰਦਾਸ ਜੀ ਦੇ ਟਾਈਮ ਦੇ ਉੱਤੇ ਅਕਬਰ ਬਾਦਸ਼ਾਹ ਨੇ ਭੇਂਟ ਕੀਤੇ ਸੀ। ਗੁਰੂ ਅਮਰਦਾਸ ਜੀ ਨੇ ਫਿਰ ਬਾਬਾ ਬੁੱਢਾ ਜੀ ਨੂੰ ਇਹ ਜਿਹੜੀ ਜ਼ਮੀਨ ਜਿਹੜੀ ਉਹਨਾਂ ਨੇ ਭੇਟ ਦੇ ਵਿੱਚ ਮਿਲੀ ਸੀ ਗੁਰੂ ਘਰ ਨੂੰ, ਇਹਦੀ ਸੇਵਾ ਸੰਭਾਲ ਵਾਸਤੇ ਫਿਰ ਬਾਬਾ ਬੁੱਢਾ ਜੀ ਨੂੰ ਇੱਥੇ ਉਹਨਾਂ ਨੇ ਤੈਨਾਤ ਕਰਤਾ। ਇਸ ਜਗ੍ਹਾ ਦੇ ਉੱਤੇ ਬਾਬਾ ਬੁੱਢਾ ਜੀ ਆਪਣੀ ਇੱਕ ਕੁਟੀਆ ਬਣਾ ਕੇ ਇੱਥੇ ਰਹਿੰਦੇ ਹੁੰਦੇ ਸੀ ਤੇ ਮਾਲ ਡੰਗਰ ਵਗੈਰਾ ਥੋੜ੍ਹਾ ਬਹੁਤ ਰੱਖਿਆ ਸੀ, ਫਿਰ ਸਾਂਭ ਸੰਭਾਲ ਕਰਦੇ ਸੀ ਸਾਰੀ ਜਗ੍ਹਾ ਦੀ। ਨਾਲ ਦੀ ਨਾਲ ਹੀ ਇੱਥੇ ਗੁਰਮਤਿ ਪ੍ਰਚਾਰ ਕਰਦੇ ਸੀ, gurbani ਜਿਹੜੀ ਉਹ ਸਿਖਾਉਂਦੇ ਸੀ ਗਾਂਹ ਅਗਲੇ ਬੰਨੇ ਸਾਰਿਆਂ ਨੂੰ, ਕੀਰਤਨ ਵਗੈਰਾ ਸਿਖਾਉਂਦੇ ਸੀ, ਪੰਜਾਬੀ ਸਿਖਾਉਂਦੇ ਸੀ। ਮਤਲਬ ਇਹ ਸਾਰੀਆਂ ਸੇਵਾਵਾਂ ਇੱਥੇ ਬਾਬਾ ਬੁੱਢਾ ਜੀ ਕਰਦੇ ਹੁੰਦੇ ਸੀ। ਸੋ ਜ਼ਿਆਦਾ ਸਮਾਂ ਬਾਬਾ ਬੁੱਢਾ ਜੀ ਇਸੇ ਜਗ੍ਹਾ ਦੇ ਉੱਤੇ ਰਹਿੰਦੇ ਹੁੰਦੇ ਸੀ, ਜਿਸ ਤਰ੍ਹਾਂ ਤੁਹਾਨੂੰ ਦੱਸਿਆ ਸਾਰੀਆਂ ਸੇਵਾਵਾਂ ਦਿੰਦੇ ਹੁੰਦੇ ਸੀ। ਸੋ ਉਸ ਕਰਕੇ ਇਸ ਜਗ੍ਹਾ ਦਾ ਨਾਮ ਜਿਹੜਾ ਉਹ ਬੀੜ ਬਾਬਾ ਬੁੱਢਾ ਸਾਹਿਬ ਪ੍ਰਚਲਿਤ ਹੋ ਗਿਆ, ਕਿਉਂਕਿ ਇਸ ਇਲਾਕੇ ਨੂੰ ਬੀੜ ਕਹਿੰਦੇ ਸੀ ਤੇ ਬਾਬਾ ਬੁੱਢਾ ਸਾਹਿਬ ਕੋਲ ਜਦੋਂ ਕਿਸੇ ਨੇ ਆਉਣਾ ਹੁੰਦਾ ਸੀ ਤੇ ਉਹ ਕਹਿ ਦਿੰਦੇ ਕਿੱਥੇ ਚੱਲੇ ਜੀ? ਬੀੜ ਚੱਲੇ ਆ। ਬੀੜ ਕਿਹੜੇ? ਬਾਬਾ ਬੁੱਢਾ ਸਾਹਿਬ। ਸੋ ਇਹ ਨਾਮ ਪ੍ਰਚਲਿਤ ਹੋ ਗਿਆ। ਹੁਣ ਉਹਨੇ ਉਸ ਇਤਿਹਾਸ ਵੱਲ ਜਿੱਥੇ ਜਿਹਦਾ ਕਰਕੇ ਪੂਰਾ ਜਿਹੜਾ ਗੁਰਦੁਆਰਾ ਸਾਹਿਬ ਆ ਮਸ਼ਹੂਰ ਹੋਇਆ ਜਾਂ ਲੋਕਾਂ ਦੀ ਸ਼ਰਧਾ ਜਿਹੜੀ ਉਹ ਵਧੀ ਇਸ ਗੁਰਦੁਆਰਾ ਸਾਹਿਬ ਦੇ ਵਿੱਚ, ਕਿ ਇੱਥੇ ਮਾਤਾ ਗੰਗਾ ਜੀ ਜਿਹੜੇ ਕਿ ਗੁਰੂ ਅਰਜਨ ਦੇਵ ਜੀ ਦੇ ਮਹਿਲ ਸੀ, ਯਾਨੀ ਕਿ ਉਹਨਾਂ ਦੇ ਘਰੋਂ ਹੀ, ਉਹ ਪੁੱਤਰ ਦੀ ਦਾਤ ਲੈਣ ਵਾਸਤੇ ਬਾਬਾ ਬੁੱਢਾ ਜੀ ਕੋਲ ਆਏ। ਪਰ ਪਹਿਲੀ ਵਾਰ ਕਹਿੰਦੇ ਕਿ ਜਦੋਂ ਆਏ ਆ ਨਾ, ਜਦੋਂ ਤੁਸੀਂ ਇੱਥੇ ਗੁਰਦੁਆਰਾ ਸਾਹਿਬ ਆਓਗੇ ਇੱਥੇ ਤੁਹਾਨੂੰ ਉਹ ਇਤਿਹਾਸ ਲਿਖਿਆ ਨਹੀਂ ਮਿਲੂਗਾ, ਪਰ ਬਹੁਤ ਸਾਰੇ ਜਿਹੜੇ ਕਿਤਾਬਾਂ ਦੇ ਵਿੱਚ ਜਾਂ ਕਈ ਥਾਵਾਂ ਦੇ ਉੱਤੇ ਤੁਹਾਨੂੰ ਉਹ ਇਤਿਹਾਸ ਮਿਲ ਜੂਗਾ ਕਿ ਪਹਿਲੀ ਵਾਰ ਜਦੋਂ ਮਾਤਾ ਗੰਗਾ ਜੀ ਆਏ ਤਾਂ ਉਹ ਰਥਾਂ ਦੇ ਉੱਤੇ ਆਪਣੇ ਸੇਵਕਾਂ ਨੂੰ ਨਾਲ ਲੈ ਕੇ, ਦਾਸੀਆਂ ਨੂੰ ਨਾਲ ਲੈ ਕੇ ਤੇ ਪ੍ਰਸ਼ਾਦਾ ਪਾਣੀ ਲੈ ਕੇ ਤੇ ਉਹ ਜਦੋਂ ਆਉਣ ਡਏ ਸੀ ਤੇ ਇੱਥੋਂ ਹੁਣ ਉਸ ਟਾਈਮ ਦੇ ਉੱਤੇ ਸਿਰਫ ਇੱਕ ਕੁਟੀਆ ਸੀ, ਐਡਾ ਵੱਡਾ ਗੁਰਦੁਆਰਾ ਸਾਹਿਬ ਨਹੀਂ ਸੀ। ਤੇ ਦੂਰੋਂ ਜਦੋਂ ਧੂੜ ਉੱਡਦੀ ਆਉਂਦੀ ਵੇਖੀ ਬਾਬੇ ਬੁੱਢੇ ਨੇ, ਤਾਂ ਬਾਬੇ ਬੁੱਢੇ ਜੀ ਨੇ ਸਹਿ ਸੁਭਾਈ ਉਹਨਾਂ ਦੇ ਮੂੰਹੋਂ ਨਿਕਲਿਆ ਵੀ ਗੁਰੂ ਕੇ ਲਾਹੌਰ ਤੇ ਕੀ ਭੀੜ ਪੈ ਗਈ ਤੇ ਜਿਹੜਾ ਉਹ ਇੱਧਰ ਨੂੰ ਉੱਡੇ ਆਉਣ ਡਏ, ਕਿਉਂਕਿ ਗੁਰੂ ਕੇ ਲਾਹੌਰ ਤੋਂ ਮਾਤਾ ਜਿਹੜੇ ਗੰਗਾ ਜੀ ਉਹ ਆਉਣ ਡਏ ਸੀ।
ਜਦੋਂ ਇੱਥੇ ਪਹੁੰਚੇ ਫਿਰ ਉਹ ਸਾਰੀ ਗੱਲ ਹੋਈ। ਵਾਪਸ ਜਾ ਕੇ ਮਾਤਾ ਗੰਗਾ ਜੀ ਨੇ ਗੁਰੂ ਅਰਜਨ ਦੇਵ ਜੀ ਨੂੰ ਦੱਸਿਆ ਕਿ ਮੇਰੇ ਤੋਂ ਆਹ ਇੱਕ ਭੁੱਲ ਹੋ ਗਈ ਆ ਕਿ ਮੈਂ ਗਈ ਤਾਂ ਵਰ ਲੈਣ ਸੀ, ਪਰ ਮੈਨੂੰ ਉਲਟਾ ਇੱਕ ਕਿਸਮ ਦਾ ਸ਼ਰਾਪ ਮਿਲ ਗਿਆ, ਕਿਉਂਕਿ ਬਾਬਾ ਬੁੱਢਾ ਜੀ ਜਿਹੜੇ ਸੀ ਉਹ ਬੜੇ ਕਰਨੀ ਵਾਲੇ ਸੀ। ਉਹਨਾਂ ਦੇ ਮੂੰਹੋਂ ਇਹ ਨਿਕਲਣਾ ਕਿ ਗੁਰੂ ਕੇ ਲਾਹੌਰ ਦੇ ਉੱਤੇ ਭੀੜ ਪੈ ਗਈ, ਸੋ ਇੱਕ ਤਰ੍ਹਾਂ ਦਾ ਉਹ ਸ਼ਰਾਪ ਸੀ। ਫਿਰ ਗੁਰੂ ਅਰਜਨ ਦੇਵ ਜੀ ਨੇ ਮਾਤਾ ਗੰਗਾ ਜੀ ਨੂੰ ਕਿਹਾ ਕਿ ਤੁਸੀਂ ਜਦੋਂ ਕਿਤੇ ਜਾਣਾ ਹੁੰਦਾ ਨਾ, ਜਦੋਂ ਕਿਤੋਂ ਕੁਛ ਲੈਣ ਜਾਣਾ ਹੋਵੇ ਤੇ ਉਦੋਂ ਉਸ ਅਵਸਥਾ ਦੇ ਵਿੱਚ ਜਾਈਦਾ, ਕਿਉਂਕਿ ਆਪਾਂ ਅਗਲੇ ਤੋਂ ਮੰਗਣ ਚੱਲੇ ਹਾਂ ਤੇ ਤੁਸੀਂ ਤਾਂ ਦਾਤੇ ਬਣ ਕੇ ਚੱਲੇ, ਤੁਸੀਂ ਤਾਂ ਰਥਾਂ ਦੇ ਉੱਤੇ ਪੂਰੀ ਸ਼ਾਨੋ ਸ਼ੌਕਤ ਨਾਲ ਜਾਣਨੇ। ਤੇ ਜੇ ਕਿਸੇ ਤੋਂ ਮੰਗਣ ਜਾਣਾ ਹੋਵੇ ਤੇ ਉਹ ਜਿਸ ਤਰ੍ਹਾਂ ਤੁਹਾਨੂੰ ਸਟਾਰਟਿੰਗ ਦੇ ਵਿੱਚ ਗੱਲ ਕਹੀ ਆ ਵੀ ਜੇ ਮਾਲਕ ਤੋਂ ਮੰਗਣਾ ਹੋਵੇ ਤੇ ਮੰਗਤੇ ਬਣ ਕੇ ਰਹੀਏ, ਸੋ ਉਸ ਅਵਸਥਾ ਦੇ ਵਿੱਚ ਜਾਓ। ਫਿਰ ਗੁਰੂ ਸਾਹਿਬ ਤੋਂ ਹੁਕਮ ਲੈ ਕੇ ਮਾਤਾ ਗੰਗਾ ਜੀ ਨੇ ਅਗਲੇ ਦਿਨ ਸਵੇਰੇ ਤੜਕੇ ਉੱਠ ਕੇ ਆਪ ਪ੍ਰਸ਼ਾਦਾ ਪਾਣੀ ਸਾਰਾ ਤਿਆਰ ਕੀਤਾ। ਆਪ ਚੱਕੀ ਦੇ ਉੱਤੇ ਪਹਿਲਾਂ ਆਟਾ ਪੀਸਿਆ, ਉਸ ਆਟੇ ਦੇ ਮਿੱਸੇ ਪ੍ਰਸ਼ਾਦੇ ਤਿਆਰ ਕੀਤੇ, ਗੰਢੇ ਲਏ, ਨਾਲ ਲੱਸੀ ਆਪ ਰਿੜਕ ਕੇ ਤਿਆਰ ਕੀਤੀ ਤੇ ਉਹ ਸਾਰਾ ਕੁਝ ਤਿਆਰ ਕਰਕੇ ਤੇ ਫਿਰ ਅਗਲੇ ਦਿਨ ਮਾਤਾ ਗੰਗਾ ਜੀ ਜਿਹੜੇ ਉਹ ਆਪਣੇ ਸਿਰ ਦੇ ਉੱਤੇ ਉਹ ਸਾਰਾ ਛਾਬੇ ਦੇ ਵਿੱਚ ਪਾ ਕੇ ਰੋਟੀਆਂ ਤੇ ਨਾਲ ਚਾਟੀ ਲੱਸੀ ਦੀ ਲੈ ਕੇ ਤੇ ਉਹ ਤੁਰ ਕੇ ਬਾਬਾ ਬੁੱਢਾ ਜੀ ਕੋਲ ਪਹੁੰਚੇ। ਫਿਰ ਜਦੋਂ ਅਗਲੇ ਦਿਨ ਬਾਬਾ ਬੁੱਢਾ ਜੀ ਕੋਲ ਪਹੁੰਚੇ, ਉਸ ਦਿਨ 21 ਅੱਸੂ 1651 ਸੰਮਤ ਜਿਹੜੀ ਉਹ ਦਿਨ ਸੀ। ਤੇ ਬਾਬਾ ਬੁੱਢਾ ਜੀ ਕੋਲ ਜਦੋਂ ਪਹੁੰਚੇ ਤੇ ਫਿਰ ਬਾਬਾ ਬੁੱਢਾ ਜੀ ਨੇ ਜਿਹੜਾ ਗੰਢਾ ਸੀ ਉਹ ਗੋਡੇ ਦੇ ਉੱਤੇ ਰੱਖ ਕੇ ਮੁੱਕੀ ਮਾਰ ਕੇ ਗੰਢਾ ਭੰਨਿਆ। ਗੰਢਾ ਭੰਨਣ ਦਾ ਉਹਨਾਂ ਦਾ ਇੱਕ ਸੰਦੇਸ਼ ਸਿੱਧਾ ਸਿੱਧਾ ਇਹੀ ਕਿ ਬਾਬਾ ਬੁੱਢਾ ਜੀ ਨੇ ਕਿਹਾ ਕਿ ਜਿਹੜਾ ਤੁਹਾਡੇ ਘਰੇ ਜਿਹੜਾ ਪੁੱਤਰ ਪੈਦਾ ਹੋਊਗਾ ਉਹ ਜਿਸ ਤਰ੍ਹਾਂ ਮੈਂ ਗੰਢਾ ਭੰਨਿਆ ਮੁੱਕੀ ਮਾਰ ਕੇ, ਇਸ ਤਰ੍ਹਾਂ ਉਹ ਦੁਸ਼ਮਣਾਂ ਦੇ ਸਿਰ ਭੰਨਿਆ ਕਰੂਗਾ। ਇੱਥੋਂ ਵਰ ਪ੍ਰਾਪਤ ਕਰਕੇ ਫੇਰ ਮਾਤਾ ਗੰਗਾ ਜੀ ਦੀ ਕੁੱਖੋਂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਜਨਮ ਲਿਆ। ਸੋ ਇਹ ਹੀ ਇੱਥੋਂ ਦੀ ਸਾਰੀ ਜਿਹੜੀ ਸਾਖੀ ਸੀ ਜਿਹੜੀ ਬਾਬਾ ਬੁੱਢਾ ਜੀ ਦੇ ਤੇ ਮਾਤਾ ਗੰਗਾ ਜੀ ਦੇ ਨਾਲ ਰਿਲੇਟਡ ਸੀ। ਉਸ ਤੋਂ ਇਲਾਵਾ ਅੱਜ ਦੀ ਡੇਟ ਦੇ ਵਿੱਚ ਜੇ ਆਪਾਂ ਗੱਲ ਕਰੀਏ, ਅੱਜ ਦੇ ਦਿਨ ਵੀ ਬਹੁਤ ਸਾਰੀਆਂ ਸੰਗਤਾਂ ਇੱਥੇ ਘਰੋਂ ਪ੍ਰਸ਼ਾਦੇ ਤਿਆਰ ਕਰਕੇ, ਗੰਢੇ ਲੈ ਕੇ, ਫਲ ਫਰੂਟ ਲੈ ਕੇ ਬੜੀ ਸ਼ਰਧਾ ਭਾਵਨਾ ਨਾਲ ਆਉਂਦੀਆਂ। ਪੰਜਾਬ ਦੇ ਵਿੱਚ ਮੇਰੇ ਖਿਆਲ ਨਾਲ ਤਕਰੀਬਨ ਜਿੰਨੇ ਵੀ ਵਿਆਹ ਹੁੰਦੇ ਆ ਸਿੱਖ ਪਰਿਵਾਰਾਂ ਦੇ ਵਿੱਚ, ਸਾਰੇ ਹੀ ਸਭ ਤੋਂ ਪਹਿਲਾਂ ਹੁੰਦੇ ਆ ਇੱਥੇ। ਅਸੀਂ ਵੀ ਖੁਦ ਵੀ ਆਏ ਸੀ ਜਦੋਂ ਸਾਡਾ ਵਿਆਹ ਆਇਆ ਸੀ, ਅਸੀਂ ਵੀ ਪ੍ਰਸ਼ਾਦਾ ਵਗੈਰਾ ਤਿਆਰ ਕਰਕੇ, ਗੰਢੇ ਲੈ ਕੇ, ਫਲ ਫਰੂਟ ਲੈ ਕੇ ਤੇ ਇੱਥੇ ਆਏ ਸੀ, ਮੱਥਾ ਟੇਕਣ ਆਏ ਸੀ। ਫਿਰ ਜਿੱਥੋਂ ਹੁਣੇ ਆਪਾਂ ਪ੍ਰਸ਼ਾਦ ਲਿਆ ਇੱਥੋਂ, ਫਿਰ ਉਹ ਅੱਜ ਕੱਲ੍ਹ ਤਾਂ ਚਲੋ ਬਾਬਾ ਬੁੱਢਾ ਜੀ ਹੁਣ ਇੱਥੇ ਹੈ ਨਹੀਂ, ਅੱਜ ਕੱਲ੍ਹ ਤਾਂ ਉਹ ਰਸਮ ਨਹੀਂ ਰਹੀ ਮੁੱਕੀ ਮਾਰ ਕੇ ਗੰਢਾ ਭੰਨਣ ਵਾਲੀ, ਨਾ ਹੀ ਗੁਰੂ ਹਰਗੋਬਿੰਦ ਸਾਹਿਬ ਵਰਗਾ ਦੁਬਾਰਾ ਕੋਈ ਪੈਦਾ ਹੋ ਸਕਦਾ। ਸੋ ਉੱਥੋਂ ਪ੍ਰਸ਼ਾਦਾ ਲੈ ਕੇ ਤੇ ਫਿਰ ਸਾਰੀਆਂ ਸੰਗਤਾਂ ਛਕਦੀਆਂ ਆ ਤੇ ਸ਼ਰਧਾ ਨਾਲ, ਨਿਸ਼ਚਾ ਨਾਲ ਜਿਹੜਾ ਬੰਦਾ ਆਉਂਦਾ ਆ, ਜਿਹੜਾ ਵੀ ਪਰਿਵਾਰ, ਜਿਹੜੀ ਜੋੜੀ ਆਉਂਦੀ ਆ, 100% ਹੈ ਕਿ ਉਹਨਾਂ ਨੂੰ ਸੰਤਾਨ ਦੀ ਪ੍ਰਾਪਤੀ ਜ਼ਰੂਰ ਹੁੰਦੀ ਹੈ, ਚਾਹੇ ਉਹ ਧੀ ਹੋਵੇ ਚਾਹੇ ਪੁੱਤ ਹੋਵੇ। ਪਰ ਜ਼ਿਆਦਾਤਰ ਜਿਹੜਾ ਲੋਕ ਕਹਿੰਦੇ ਆ ਕਿ ਉਹ ਪੁੱਤਰ ਦੀ ਦਾਤ ਹੀ ਮਿਲਦੀ ਹੈ, ਪਰ ਫਿਰ ਵੀ ਅਸੀਂ ਮੁੰਡੇ ਕੁੜੀ ਦੇ ਵਿੱਚ ਕੋਈ ਫਰਕ ਨਹੀਂ ਕਹਿੰਦੇ, ਇਸ ਕਰਕੇ ਸੰਤਾਨ ਦੀ ਪ੍ਰਾਪਤੀ ਜ਼ਰੂਰ ਹੁੰਦੀ ਹੈ। ਸੋ ਇਸ ਕਰਕੇ ਜੇ ਤੁਹਾਡੀ ਨਜ਼ਰ ਦੇ ਵਿੱਚ ਵੀ ਕੋਈ ਹੈ ਆ ਜਿਨ੍ਹਾਂ ਦੇ ਵਿਆਹ ਤੋਂ ਬਾਅਦ ਬੱਚਾ ਨਹੀਂ ਹੋਇਆ, ਤਾਂ ਜ਼ਰੂਰ ਪ੍ਰਸ਼ਾਦਾ ਤਿਆਰ ਕਰਕੇ, ਮਿੱਸੇ ਪ੍ਰਸ਼ਾਦੇ ਤਿਆਰ ਕਰਕੇ ਬਾਬਾ ਬੁੱਢਾ ਸਾਹਿਬ ਜ਼ਰੂਰ ਪਹੁੰਚੋ। ਇਹਦਾ ਐਡਰੈਸ ਵੀ ਨਾਲ ਨਾਲ ਤੁਹਾਨੂੰ ਅਸੀਂ ਵੀਡੀਓ ਦੇ ਵਿੱਚ ਲਿਖ ਕੇ ਵੀ ਦੇ ਦਿਆਂਗੇ ਥੱਲੇ, ਤੇ ਵੈਸੇ ਵੀ ਤੁਹਾਨੂੰ ਦੱਸ ਦੇਣਗੇ ਝਬਾਲ ਦੇ ਕੋਲੋਂ ਬਾਬਾ ਬੁੱਢਾ ਸਾਹਿਬ ਦਾ ਰਸਤਾ ਬਿਲਕੁਲ ਆਸਾਨ, ਜਿਹਨੂੰ ਮਰਜ਼ੀ ਤੁਸੀਂ ਪੁੱਛ ਕੇ ਆ ਸਕਦੇ ਜੇ, ਮੈਪ ਦੇ ਉੱਤੇ ਵੀ ਤੁਸੀਂ ਲਾ ਕੇ ਆ ਸਕਦੇ ਜੇ। ਸੋ ਇਹ ਹੈ ਇੱਥੋਂ ਦਾ ਇਤਿਹਾਸ। ਚਲੋ ਹੁਣ ਤੁਹਾਨੂੰ ਹੋਰ ਆਲਾ ਦੁਆਲਾ ਵਿਖਾਉਂਦੇ ਆ, ਲੰਗਰ ਹਾਲ ਵਿਖਾਉਂਦੇ ਆ, ਤੇ ਫਿਰ ਉਸ ਤੋਂ ਬਾਅਦ ਅੱਗੇ ਹੋਰ ਤੁਹਾਨੂੰ ਇਤਿਹਾਸ ਦੱਸਦੇ ਆ ਇੱਥੋਂ ਦਾ।
ਮੈਂ ਨਹੀਂ ਪੀਣੀ।
ਪੀਣੀ ਪੀਣੀ,
ਅਰਨਵ ਨੇ ਤੇ ਪਾਪਾ ਨੇ ਤੇ ਨਾਨੀ ਨੇ ਪੀਣੀ ਬਸ।
ਹਾਂ ਚਾਹ ਪੀਣੀ ਅੱਜ ਆਪਾਂ, ਹਨਾ।
ਮੈਂ ਨਹੀਂ ਪੀਣੀ।
ਇਹ ਆ ਗਿਆ ਲੰਗਰ ਹਾਲ। ਵੈਸੇ ਅਸੀਂ ਲੰਗਰ ਛਕਣਾ ਨਹੀਂ ਆ, ਘਰੋਂ ਪ੍ਰਸ਼ਾਦਾ ਛਕ ਆਏ ਹਾਂ, ਪਰ ਤੁਹਾਨੂੰ ਦਰਸ਼ਨ ਕਰਵਾ ਦਿੰਦੇ ਆ ਲੰਗਰ ਹਾਲ ਦੇ। ਆਹ ਵੇਖੋ ਇੱਥੇ ਟਰੈਕਟਰ ਲੱਗਾ ਆ, ਆਹ ਵੇਖੋ ਟਰਾਲੀਆਂ ਭਰ ਭਰ ਰਾਸ਼ਨ ਆਉਂਦਾ, ਉਧਰ ਇੱਕ ਪਿੱਕਾ ਅਨਲੋਡ ਹੋਣ ਡਿਆ। ਆ ਗਿਆ ਜੀ ਚਾਹ ਅੱਗੇ ਹੈ, ਅੰਦਰ ਹੀ ਜਾਣਾ ਪੈਣਾ। ਆਹ ਵੇਖੋ ਜੀ ਇੱਧਰ ਦੁੱਧ, ਖੀਰ, ਪ੍ਰਸ਼ਾਦੇ। ਇਹ ਆ ਜੀ ਲੰਗਰ ਹਾਲ। ਗੁਰੂ ਕਾ ਲੰਗਰ 24 ਘੰਟੇ ਚੱਲਦਾ ਰਹਿੰਦਾ ਇੱਥੇ। ਇਹ ਆ ਬਾਬੇ ਨਾਨਕ ਦਾ 20 ਰੁਪਈਆਂ ਦਾ ਚਲਾਇਆ ਲੰਗਰ, ਜਿਹੜਾ ਪਤਾ ਨਹੀਂ ਕਿੰਨੀਆਂ ਹੀ ਥਾਵਾਂ ਦੇ ਉੱਤੇ ਨਿਰੰਤਰ ਚੱਲੀ ਜਾਂਦਾ। ਅਮਨ ਨੂੰ ਦਿਸ ਗਏ ਦਾਲ ਚੌਲ ਤੇ ਆ ਗਈ ਫੇਰ ਵਾਪਸ। ਵੇਖੀ ਜਾਓ ਹੁਣ ਇਹਦੇ ਵੱਲ, ਵੇਖੀ ਜਾਓ। ਆ ਚੱਕ ਕਿੱਧਰ?
ਮੈਂ ਖਾਣਾ ਵੀ ਨਹੀਂ, ਮੈਂ ਪੀਣਾ ਵੀ ਨਹੀਂ। ਮੈਂ ਖਾਣਾ ਵੀ ਨਹੀਂ।
ਤੁਸੀਂ ਤੇ ਕਹਿੰਦੇ ਸੀ ਪ੍ਰਸ਼ਾਦਾ ਛਕਣਾ ਨਹੀਂ।
ਨਹੀਂ, ਪਹਿਲਾਂ ਸਲਾਹ ਨਹੀਂ ਸੀ ਨਾ, ਹੁਣ ਪ੍ਰਸ਼ਾਦਾ ਵੇਖ ਕੇ ਦਿਲ ਕਰ
ਚਲੋ
ਲੰਗਰ ਦਾ ਪ੍ਰਸ਼ਾਦਾ ਵੈਸੇ ਬੜਾ ਸਵਾਦ ਲੱਗਦਾ।
ਚੱਲ ਫਿਰ ਮੈਂ ਵੀ ਪ੍ਰਸ਼ਾਦ ਤੌਰ ਤੇ ਛਕ ਲੈਣਾ ਥੋੜਾ ਬਹੁਤਾ।
ਨਹੀਂ, ਕੋਈ ਨਹੀਂ, ਜੇ ਤੁਸੀਂ ਨਹੀਂ ਛਕਣਾ ਤੇ ਕੋਈ ਗੱਲ ਨਹੀਂ, ਕੋਈ ਜ਼ਬਰਦਸਤੀ ਨਹੀਂ।
ਨਹੀਂ ਫਿਰ ਗੁਰੂ ਘਰ ਆਏ ਆ, ਪ੍ਰਸ਼ਾਦ ਛਕ ਹੀ ਲਈਏ ਪ੍ਰਸ਼ਾਦਾ।
ਚਲੋ ਫਿਰ ਆ ਜਾਓ।
ਚਲੋ ਲਓ ਦੋਸਤੋ, ਆ ਗਿਆ ਲੰਗਰ, ਦਾਲ ਤੇ ਨਾਲ ਚੌਲ,
ਬਹੁਤ ਹੀ ਸਵਾਦ, ਬਹੁਤ ਹੀ ਜ਼ਿਆਦਾ ਦਾਲ।
ਹਾਂ ਨਾਲ ਚਾਰ।
ਪਰ ਮੈਂ ਤੈਨੂੰ
ਮੈਂ ਪ੍ਰਸ਼ਾਦਾ ਵੀ ਹੈਗਾ ਪਰ ਉਹ ਅਸੀਂ ਛਕਣਾ ਨਹੀਂ। ਚਲੋ ਹੁਣ ਛਕਦੇ ਆ, ਫੇਰ ਕਰਦੇ ਹਾਂ ਗੱਲਬਾਤ। ਪ੍ਰਸ਼ਾਦਾ ਛਕ ਲਿਆ, ਪ੍ਰਸ਼ਾਦਾ ਨਹੀਂ ਮਤਲਬ ਚੌਲ ਛਕ ਲਏ ਆ। ਹੁਣ ਅਸੀਂ ਆ ਗਏ ਇੱਧਰ ਚਾਹ ਪੀਣ। ਅੰਮਾ ਤਾਂ ਸਾਡੀ ਨੂੰ ਪਤਾ ਨਹੀਂ ਕੀ ਹੋ ਗਿਆ, ਦੱਸਣੋਂ ਹਟ ਗਿਆ। ਆ ਲੱਗੀ ਜੀ ਇੱਧਰ ਚਾਹ। ਕਿੱਧਰ ਗਈ ਅਮਨ? ਮੇਰੇ ਹੱਥ ਚਾਹ ਲੈਣ ਗਈ। ਅੱਛਾ ਹਾਂ, ਆ ਲੱਗੀ ਚਾਹ।
ਤੈਨੂੰ ਡਾਕਟਰ ਨੇ ਮਨਾ ਕੀਤਾ। ਠੀਕ ਹੈ, ਚਲੋ। ਆ ਇਧਰ ਸੰਗਤਾਂ ਬੈਠੀਆਂ ਚਾਹ ਪੀਣ ਡਈਆਂ।
ਹਿੰਦੀ ਦਾ ਵੀ ਬਣਾ ਲਓ, ਜਿਹੜਾ ਅਸੀਂ ਪੰਗਾ ਲਿਆ,
ਉਹ ਮਾਤਾ ਦਾ ਤਾਂ ਕੰਮ ਖਰਾਬ ਹੋ ਗਿਆ।
ਜਿਹੜਾ ਅਸੀਂ ਪੰਗਾ ਲਿਆ ਉਹਦਾ ਵੀ ਤੇ ਬਣਾ ਲਓ।
ਮਾਤਾ ਅੱਗੇ ਸਾਡੇ ਭੁਲੇਖੇ ਕਿਸੇ ਹੋਰ ਨੂੰ ਕਹੀ ਜਾਂਦੀ ਸੀ, ਮੈਂ ਇਹ ਉੱਧਰ ਬੈਠੀ। ਮਾਤਾ ਨੂੰ ਪਤਾ ਨੀ ਕੀ ਹੋ ਗਿਆ, ਧੁੰਦਲਾ ਦਿਸਣ ਲੱਗ ਪਿਆ। ਸਾਡੇ ਭੁਲੇਖੇ ਮਾਤਾ ਕਿਸੇ ਹੋਰ ਨੂੰ ਆਖੀ ਜਾਵੇ, ਉਧਰ ਆ ਜਾਓ, ਮੈਂ ਬਾਹਰ ਬੈਠੀ। ਹੈਂ? ਮਾਤਾ ਕਹਿੰਦੀ ਮੈਂ ਸਾਡੇ ਆਤਾ। ਚਲੋ ਹੁਣ ਚਾਹ ਪੀਏ ਤੇ ਫਿਰ ਚੱਲੀਏ। ਓਕੇ। ਸੋ ਦੋਸਤੋ, ਇਹੀ ਆਪਣਾ ਅੱਜ ਦਾ ਵਲੌਗ ਜਾਂ ਵੀਡੀਓ, ਜੋ ਵੀ ਕਹਿਣਾ ਤੁਸੀਂ ਉਹ ਕਹਿ ਲਓ, ਬੀੜ ਬਾਬਾ ਬੁੱਢਾ ਸਾਹਿਬ ਦਾ। ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਦੱਸਦੇ ਨਹੀਂ ਤੁਸੀਂ, ਦੱਸ ਦਿਆ ਕਰੋ ਕਮੈਂਟ ਦੇ ਵਿੱਚ ਵੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਆ, ਕੀ ਤੁਹਾਨੂੰ ਇੱਥੇ ਚੰਗਾ ਲੱਗਾ, ਕੀ ਮਾੜਾ ਲੱਗਾ, ਉਹ ਸਾਰਾ ਕਮੈਂਟ ਦੇ ਵਿੱਚ ਦੱਸਿਓ। ਤੇ ਨਾਲ ਸਾਨੂੰ ਸੁਝਾਅ ਵੀ ਦਿਓ ਕਿ ਅਗਲੀ ਵੀਡੀਓ ਤੁਸੀਂ ਕਿਸ ਜਗ੍ਹਾ ਦੀ ਵੇਖਣੀ ਚਾਹੁੰਦੇ ਜੇ।
ਉਹਦੇ ਵਾਸਤੇ ਵੀ ਕਮੈਂਟ ਹੀ ਕਰਨਾ ਪੈਣਾ।
ਹਾਂ, ਕਮੈਂਟ ਤੇ ਕਰੋਗੇ ਤੇ ਫੇਰ ਹੀ ਗੱਲਬਾਤ ਹੋਣੀ ਹੈ, ਬਿਨਾਂ ਕਮੈਂਟ ਤੋਂ ਗੱਲ ਨਹੀਂ ਹੋਣੀ।
ਉਹ ਤਾਂ ਦੱਸਣਾ ਹੀ ਪਊਗਾ।
ਹਾਂ, ਤੇ ਠੀਕ ਆ ਜੀ, ਬਾਕੀ ਜੇ ਕੋਈ ਗਲਤੀ ਮਲਤੀ ਹੋ ਗਈ ਹੋਵੇ ਤੇ ਮਾਫ ਕਰਿਓ ਉਹਦੇ ਵਾਸਤੇ। ਸੋ ਹੁਣ ਅਸੀਂ ਥੋੜਾ ਜਿਹਾ ਇਹਨੇ ਝੂਲੇ ਝਾਲੇ ਲੈਣੇ ਆ, ਉਹ ਲੈ ਲਈਏ, ਉਹ ਵੀਡੀਓ ਦੇ ਵਿੱਚ ਵਿਖਾਉਣ ਦਾ ਤਾਂ ਮੈਨੂੰ ਲੱਗਦਾ ਕੀ ਲੋੜ ਆ।
ਮੈਂ ਕਹਿਣ ਹੀ ਲੱਗਾ ਹਾਂ।
ਹਾਂ, ਫਿਰ ਇਹਦੇ
ਵੀਡੀਓ ਚ ਖਾ ਦੋ ਯਾਰ, ਮਾਸਾ ਕਲਿੱਪ ਬਣਾ ਦੋ।
ਚੱਲ ਵਿਖਾ ਦੋ।
ਫਿਰ ਤੇਰੇ ਛਿੱਤਰ ਵੀ ਪੈ ਸਕਦੇ ਨਾ ਵਿੱਚ, ਫਿਰ ਵੀਡੀਓ 'ਚ ਛਿੱਤਰ ਪੈਂਦੇ ਚੰਗੇ ਲੱਗਣਗੇ।
ਨਾ।
ਕੋਈ ਨਹੀਂ, ਕੋਈ ਨਹੀਂ।
ਸੋ ਠੀਕ ਹੈ ਜੀ, ਫਿਰ ਆਪਾਂ ਮਿਲਦੇ ਹਾਂ ਕਿਸੇ ਨਵੀਂ ਜਗ੍ਹਾ ਦੇ ਉੱਤੇ, ਕਿਸੇ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਲਈ ਸਤਿ ਸ੍ਰੀ ਅਕਾਲ, ਆਦਾਬ, ਨਮਸਤੇ, ਸਲਾਮ,
ਸਤਿ ਸ਼੍ਰੀ ਅਕਾਲ।
ਸਲਾਮ, bye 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 bye.
bye bye bye.